ਸਤਿ ਸ੍ਰੀ ਅਕਾਲ ਜੀ।
ਹਾਂਜੀ।
ਅੱਜ ਆਪਾਂ ਇੱਕ ਬਹੁਤ ਹੀ ਅ, ਦਿਲ ਨੂੰ ਛੂਹਣ ਵਾਲੀ ਕਹਾਣੀ ਤੇ ਗੱਲ ਕਰਾਂਗੇ।
ਹਾਂਜੀ, ਰੱਖੜੀਆਂ ਵੰਡਣ ਵਾਲਾ ਤੇ ਭੈਣ ਦਾ ਪਿਆਰ।
ਬਿਲਕੁਲ। ਇਸ ਵਿੱਚ ਇੱਕ ਕੋਰੀਅਰ ਵਾਲੇ ਦਾ ਤਜਰਬਾ ਹੈ ਤੇ ਆਪਾਂ ਇਸ ਦੀ ਡੂੰਘਾਈ 'ਚ ਜਾਣਾ ਹੈ।
ਹੂੰ ਦੇਖਣਾ ਹੈ ਕਿ ਇਹ ਸਾਨੂੰ ਰਿਸ਼ਤਿਆਂ ਬਾਰੇ, ਗਮ ਬਾਰੇ ਕੀ ਸੋਚਣ ਲਈ ਮਜਬੂਰ ਕਰਦੀ ਹੈ।
ਹਾਂ, ਤੇ ਕਹਾਣੀ ਦਾ ਮੁੱਖ ਪਾਤਰ ਉਹ ਇੱਕ ਕੋਰੀਅਰ ਵਾਲਾ ਹੈ।
ਹੂੰ ਹੂੰ
ਰੱਖੜੀ ਦੇ ਦਿਨਾਂ 'ਚ, ਮਤਲਬ ਜੁਲਾਈ ਅਗਸਤ, ਉਹਦਾ ਕੰਮ ਬਹੁਤ ਵੱਧ ਜਾਂਦਾ ਹੈ।
ਹੂੰ ਹਾਂ, ਕਹਿੰਦੇ ਨੇ ਦਿਨ ਦੀਆਂ ਦੋ ਸੌ ਡਿਲੀਵਰੀਆਂ ਤੱਕ ਵੀ ਕਰਦਾ ਉਹ।
ਐਨਾ ਕੰਮ।
ਹੂੰ
ਪਰ ਇਸ ਕੰਮ ਦੇ ਪਿੱਛੇ ਨਾ ਇੱਕ ਨਿੱਜੀ ਦੁੱਖ ਵੀ ਹੈ।
ਹਾਂ, ਇਹੀ ਤਾਂ ਖਾਸ ਗੱਲ ਹੈ। ਇੰਨੀਆਂ ਰੱਖੜੀਆਂ ਵੰਡਦਾ ਹੈ, ਪਰ ਉਹਦਾ ਆਪਣਾ ਗੁੱਟ ਸੁੰਨਾ ਰਹਿੰਦਾ ਹੈ ਹਰ ਸਾਲ।
ਕਿਉਂਕਿ ਕਈ ਸਾਲ ਪਹਿਲਾਂ ਉਹਦੀ ਛੋਟੀ ਭੈਣ
ਹਾਂ, ਪਹਿਲੇ ਬੱਚੇ ਦੇ ਜਨਮ ਵੇਲੇ ਉਹਦੀ ਮੌਤ ਹੋ ਗਈ ਸੀ।
ਤੇ ਫਿਰ ਕੁਝ ਦਿਨਾਂ ਬਾਅਦ ਉਹਦਾ ਭਾਣਜਾ ਵੀ ਨਹੀਂ ਰਿਹਾ।
ਬਹੁਤ ਦੁਖਦਾਈ ਹੈ।
ਬਹੁਤ ਜ਼ਿਆਦਾ। ਤੇ ਸਮੇਂ ਨਾਲ ਮਤਲਬ ਸਹੁਰਿਆਂ ਨਾਲ ਵੀ ਰਾਬਤਾ ਟੁੱਟ ਗਿਆ।
ਹਾਂ, ਤੇ ਜੀਜੇ ਨੇ ਦੂਜਾ ਵਿਆਹ ਕਰਵਾ ਲਿਆ, ਸੋ ਉਹ ਰਿਸ਼ਤਾ ਇੱਕ ਤਰ੍ਹਾਂ ਨਾਲ ਖਤਮ ਹੀ ਹੋ ਗਿਆ।
ਤੇ ਰੱਖੜੀ ਦੇ ਦਿਨਾਂ 'ਚ ਦੁੱਖ ਹੋਰ ਵੀ ਚੁੱਭਦਾ ਹੋਣਾ ਉਹਨੂੰ, ਕੰਮ ਦਾ ਬੋਝ, ਭੈਣ ਦੀ ਯਾਦ।
ਬਿਲਕੁਲ। ਕਹਿੰਦੇ ਨੇ ਕਈ ਵਾਰ ਰੱਖੜੀਆਂ ਵੰਡਦੇ ਹੋਏ ਅੱਖਾਂ ਭਰ ਆਉਂਦੀਆਂ ਸੀ ਉਹਦੀਆਂ।
ਤੇ ਇਸੇ ਮਤਲਬ ਭਾਵਨਾਤਮਕ ਹਾਲਤ ਵਿੱਚ ਉਹ ਕੰਮ ਕਰ ਰਿਹਾ ਹੁੰਦਾ ਜਦੋਂ ਇੱਕ ਦਿਨ ਇੱਕ ਖਾਸ ਘਟਨਾ ਵਾਪਰਦੀ ਹੈ।
ਹਾਂ, ਉਹ ਫਲੈਟ ਨੰਬਰ ਦੋ ਸੌ ਉਨਾਸੀ ਤੇ ਰੱਖੜੀ ਦੇਣ ਜਾਂਦਾ ਹੈ।
ਤੇ ਇੱਕ ਔਰਤ ਕੋਰੀਅਰ ਲੈਂਦੀ ਹੈ, ਪਰ ਜਿਵੇਂ ਹੀ ਲਿਫਾਫੇ ਤੇ ਨਾਂ ਪੜ੍ਹਦੀ ਹੈ, ਹਾਂ, ਕਹਿੰਦੀ ਹੈ ਕਿ ਇਹ ਰੱਖੜੀ ਉਹਦੀ ਨਨਾਣ ਨੇ ਭੇਜੀ ਹੈ।
ਇੱਕਦਮ ਗੁੱਸੇ 'ਚ ਆ ਜਾਂਦੀ ਹੈ। ਤੇ ਉਹ ਰੱਖਣੀ ਨਹੀਂ ਚਾਹੁੰਦੀ, ਕਹਿੰਦੀ ਹੈ ਕਿ ਉਹਦੀ ਨਨਾਣ ਬਾਰ-ਬਾਰ ਪੈਸੇ ਲੈਣ ਲਈ ਰੱਖੜੀਆਂ ਭੇਜਦੀ ਹੈ।
ਤੇ ਲਿਫਾਫਾ ਬਾਹਰ ਸੁੱਟ ਦਿੰਦੀ ਹੈ।
ਕਿੰਨੀ ਅਜੀਬ ਗੱਲ ਹੈ, ਹੈ ਨਾ? ਮਤਲਬ ਕੀ ਇਹ ਸਿਰਫ ਪੈਸਿਆਂ ਦਾ ਗੁੱਸਾ ਸੀ ਜਾਂ ਰਿਸ਼ਤਿਆਂ ਵਿੱਚ ਕੋਈ ਹੋਰ ਕੋਈ ਡੂੰਘੀ ਗੱਲ ਸੀ?
ਕੋਰੀਅਰ ਵਾਲਾ ਵਿਚਾਰਾ ਬੜੀ ਨਰਮੀ ਨਾਲ ਕਹਿੰਦਾ, ਭੈਣ ਜੀ, ਇਹ ਰੱਖੜੀਆਂ ਨੇ, ਰੱਖ ਲਓ, ਉਹ ਵਿਚਾਰੀ ਪਰੇਸ਼ਾਨ ਹੋਊਗੀ।
ਪਰ ਉਹ ਔਰਤ ਅੱਗੋਂ ਹੋਰ ਤਲਖ ਹੋ ਜਾਂਦੀ ਹੈ, ਕਹਿੰਦੀ ਲੈ ਜਾ, ਤੂੰ ਹੀ ਬੰਨ੍ਹ ਲਈ, ਜੇ ਤੈਨੂੰ ਭੈਣ ਦਾ ਬਹੁਤਾ ਵੈਰਾਗ ਆਂਦਾ ਤਾਂ।
ਓਹੋ।
ਮਤਲਬ ਸੋਚੋ, ਰੱਖੜੀ ਵਰਗਾ ਪਵਿੱਤਰ ਚਿੰਨ੍ਹ ਤੇ ਉਹਨੂੰ ਇਸ ਤਰ੍ਹਾਂ ਠੁਕਰਾਣਾ, ਇਹ ਰਿਸ਼ਤੇ ਦੀ ਕੁੜੱਤਣ ਦਿਖਾਉਂਦਾ ਹੈ।
ਤੇ ਕੋਰੀਅਰ ਵਾਲੇ ਤੇ ਕੀ ਬੀਤੀ ਹੋਏਗੀ? ਉਹ ਤਾਂ ਪਹਿਲਾਂ ਹੀ ਆਪਣੀ ਭੈਣ ਦੀ ਯਾਦ 'ਚ ਸੀ।
ਬਿਲਕੁਲ, ਉਹ ਤਾਂ ਹੈਰਾਨ ਤੇ ਦੁਖੀ ਹੋ ਗਿਆ ਹੋਣਾ। ਉਸ ਔਰਤ ਲਈ ਸ਼ਾਇਦ ਇਹ ਸਿਰਫ ਇੱਕ ਰੱਖੜੀ ਸੀ, ਪਰ ਕੋਰੀਅਰ ਵਾਲੇ ਲਈ ਤਾਂ
ਹਾਂ, ਉਹਦੇ ਲਈ ਇਹ ਬਹੁਤ ਵੱਡੀ ਗੱਲ ਸੀ। ਇਸ ਘਟਨਾ ਤੋਂ ਬਾਅਦ ਨਾ ਉਹ ਇੰਨਾ ਦੁਖੀ ਹੋਇਆ ਕਿ ਕੰਮ ਛੱਡ ਦਿੱਤਾ ਉਸ ਦਿਨ ਦਾ।
ਅੱਛਾ।
ਹਾਂ, ਰੋਟੀ ਖਾਣ ਦੇ ਬਹਾਨੇ ਘਰ ਆ ਗਿਆ, ਪਰ ਮਨ ਉੱਥੇ ਹੀ ਅਟਕਿਆ ਹੋਇਆ ਸੀ।
ਫਿਰ?
ਘਰ ਆ ਕੇ ਰੋਟੀ ਖਾਣ ਤੋਂ ਬਾਅਦ ਉਹਨੇ ਉਹ ਲਿਫਾਫਾ ਖੋਲ੍ਹਿਆ ਜਿਹੜਾ ਉਹ ਔਰਤ ਨੇ ਸੁੱਟਿਆ ਸੀ।
ਤੇ ਉਹਦੇ ਵਿੱਚ ਕੀ ਸੀ?
ਸੋਹਣੀਆਂ ਰੱਖੜੀਆਂ ਸੀ, ਰੋਲੀ ਮੌਲੀ ਵਗੈਰਾ, ਤੇ ਨਾਲ ਇੱਕ ਚਿੱਠੀ ਵੀ ਸੀ।
ਚਿੱਠੀ? ਕਿਸ ਦੀ?
ਉਸੇ ਭੈਣ ਦੀ ਜਿਸ ਨੇ ਰੱਖੜੀ ਭੇਜੀ ਸੀ, ਆਪਣੇ ਭਰਾ ਭਰਜਾਈ ਨੂੰ ਲਿਖੀ ਸੀ।
ਅੱਛਾ, ਤੇ ਕੀ ਲਿਖਿਆ ਸੀ ਚਿੱਠੀ 'ਚ?
ਬਹੁਤ ਦਰਦ ਭਰੀ ਚਿੱਠੀ ਸੀ।
ਉਹਨੇ ਆਪਣੇ ਮਰ ਚੁੱਕੇ ਮਾਪਿਆਂ ਦਾ ਵਾਸਤਾ ਪਾਇਆ ਸੀ, ਆਪਣੀ ਗਰੀਬੀ ਦਾ ਜ਼ਿਕਰ ਕੀਤਾ ਸੀ ਤੇ ਮਿੰਨਤ ਕੀਤੀ ਸੀ ਕਿ ਰਿਸ਼ਤਾ ਨਾ ਤੋੜਨ।
ਹਾਏ ਰੱਬਾ, ਇਹ ਪੜ੍ਹ ਕੇ ਤਾਂ ਕੋਰੀਅਰ ਵਾਲੇ ਦਾ ਦਿਲ ਹੋਰ ਭਰ ਆਇਆ ਹੋਣਾ।
ਉਹਨੂੰ ਤਾਂ ਇੰਜ ਲੱਗਿਆ, ਮਤਲਬ ਜਿਵੇਂ ਉਹਦੀ ਆਪਣੀ ਮਰੀ ਹੋਈ ਭੈਣ ਜਿੰਦਾ ਹੋ ਗਈ ਹੋਵੇ ਤੇ ਉਹਦੇ ਨਾਲ ਗੱਲ ਕਰ ਰਹੀ ਹੋਵੇ।
ਹਾਂ, ਇਹ ਸਿਰਫ ਭਾਵੁਕਤਾ ਨਹੀਂ ਸੀ, ਇਹ ਇੱਕ ਅਹਿਸਾਸ ਸੀ, ਜਿਵੇਂ ਇੱਕ ਅਜਨਬੀ ਭੈਣ ਦੇ ਦਰਦ ਵਿੱਚ ਉਹਨੂੰ ਆਪਣੀ ਭੈਣ ਦੀ ਆਵਾਜ਼ ਸੁਣਾਈ ਦਿੱਤੀ ਹੋਵੇ।
ਬਿਲਕੁਲ।
ਉਹਦਾ ਆਪਣਾ ਦੁੱਖ, ਜਿਸ ਦਾ ਕੋਈ ਹੱਲ ਨਹੀਂ ਸੀ, ਉਹਨੂੰ ਹੁਣ ਇੱਕ ਰਾਹ ਮਿਲ ਗਿਆ ਕਿਸੇ ਹੋਰ ਦਾ ਦੁੱਖ ਘੱਟ ਕਰਨ ਦਾ।
ਤੇ ਫਿਰ ਉਹਨੇ ਇੱਕ ਫੈਸਲਾ ਕੀਤਾ।
ਕੀ?
ਉਹਨੇ ਸੋਚਿਆ ਕਿ ਉਹ ਚਿੱਠੀ ਵਿੱਚ ਜਿਹੜਾ ਪਤਾ ਲਿਖਿਆ ਸੀ ਨਾ, ਉਸ ਪਤੇ ਤੇ ਉਸ ਭੈਣ ਨੂੰ ਸ਼ਗਨ ਭੇਜੇਗਾ, ਪੈਸੇ ਭੇਜੇਗਾ।
ਹੂੰ ਵਾਓ, ਮਤਲਬ ਇੱਕ ਅਜਨਬੀ ਲਈ?
ਹਾਂ, ਉਹਨੂੰ ਲੱਗਿਆ ਕਿ ਸ਼ਾਇਦ ਉਹਦਾ ਇਹ ਕਦਮ ਇੱਕ ਭੈਣ ਭਰਾ ਦੇ ਟੁੱਟਦੇ ਰਿਸ਼ਤੇ ਨੂੰ ਬਚਾ ਲਵੇ।
ਇਹ ਬਹੁਤ ਵੱਡੀ ਗੱਲ ਹੈ। ਦੇਖੋ ਕਿਵੇਂ ਇੱਕ ਅਣਜਾਣ ਵਿਅਕਤੀ ਦਾ ਦੁੱਖ ਕਿਸੇ ਦੂਜੇ ਦੇ ਨਿੱਜੀ ਦਰਦ ਨੂੰ ਇੱਕ ਨਵੀਂ ਦਿਸ਼ਾ ਦੇ ਸਕਦਾ ਹੈ।
ਹਾਂ, ਇਹ ਸਿਰਫ ਹਮਦਰਦੀ ਨਹੀਂ।
ਨਹੀਂ, ਇਹ ਉਸ ਤੋਂ ਵੱਧ ਹੈ। ਇਹ ਆਪਣੇ ਦਰਦ ਨੂੰ ਇੱਕ ਸਕਾਰਾਤਮਕ ਕੰਮ ਵਿੱਚ ਬਦਲਣਾ ਹੈ। ਇੱਕ ਆਮ ਜਿਹੀ ਡਿਊਟੀ ਇੱਕ ਘਟਨਾ ਕਰਕੇ ਇੱਕ ਨਿੱਜੀ ਮਿਸ਼ਨ ਬਣ ਗਈ।
ਭੈਣ ਹੀ ਉਸ ਤੋਂ ਇਹ ਕੰਮ ਕਰਵਾ ਰਹੀ ਹੋਵੇ।
ਬਿਲਕੁਲ, ਇਹੀ ਭਾਵਨਾ ਹੋਣੀ ਹੈ।
ਤੇ ਇਸ ਅਹਿਸਾਸ ਨਾਲ, ਕਹਿੰਦੇ ਨੇ, ਉਹਦੇ ਅੰਦਰ ਇੱਕ ਨਵੀਂ ਤਾਕਤ ਆ ਗਈ।
ਅੱਛਾ।
ਹਾਂ, ਉਹ ਦੁਪਹਿਰ ਵੇਲੇ ਕੰਮ ਅਧੂਰਾ ਛੱਡ ਆਇਆ ਸੀ ਨਾ, ਉਹ ਸ਼ਾਮ ਨੂੰ ਦੁਬਾਰਾ ਨਿਕਲਿਆ ਖੁਸ਼ੀ-ਖੁਸ਼ੀ ਬਾਕੀ ਦਾ ਕੰਮ ਪੂਰਾ ਕਰਨ ਲਈ।
ਹਾਂਜੀ। ਕਮਾਲ ਹੈ। ਦੇਖੋ, ਇੱਕ ਸਧਾਰਨ ਲੱਗਣ ਵਾਲੀ ਘਟਨਾ ਕਿੰਨੀ ਡੂੰਘੀ ਹੋ ਸਕਦੀ ਹੈ।
ਸਹੀ ਗੱਲ ਹੈ।
ਇਹ ਕਹਾਣੀ ਸਿਰਫ ਭੈਣ ਭਰਾ ਦੇ ਪਿਆਰ ਦੀ ਨਹੀਂ ਹੈ, ਇਹ ਦੱਸਦੀ ਹੈ ਕਿ ਕਿਵੇਂ ਦੁੱਖ ਸਾਨੂੰ ਹੋਰ ਸੰਵੇਦਨਸ਼ੀਲ ਬਣਾ ਸਕਦਾ ਹੈ।
ਤੇ ਕਿਵੇਂ ਅਜਨਬੀ ਵੀ ਸਾਡੀ ਜ਼ਿੰਦਗੀ ਤੇ ਅਸਰ ਪਾ ਸਕਦੇ ਨੇ।
ਹਾਂ, ਤੇ ਇਹ ਸੋਚਣ ਲਈ ਵੀ ਮਜਬੂਰ ਕਰਦੀ ਹੈ ਕਿ ਅਸੀਂ ਰੋਜ਼ ਕਿੰਨੇ ਲੋਕਾਂ ਨੂੰ ਮਿਲਦੇ ਹਾਂ ਜਿਹੜੇ ਆਪਣੇ ਅੰਦਰ ਪਤਾ ਨਹੀਂ ਕੀ ਕੀ ਦਰਦ ਲੁਕਾਈ ਫਿਰਦੇ ਨੇ।
ਬਿਲਕੁਲ। ਤੇ ਆਖਰ ਵਿੱਚ ਇੱਕ ਸਵਾਲ ਮਨ ਚ ਆਉਂਦਾ ਹੈ, ਤਿਉਹਾਰਾਂ ਦਾ ਅਸਲ ਮਤਲਬ ਕੀ ਹੈ? ਸਿਰਫ ਰਸਮਾਂ?
ਜਾਂ ਫਿਰ ਉਹਨਾਂ ਪਿੱਛੇ ਛੁਪਿਆ ਪਿਆਰ, ਹਮਦਰਦੀ, ਜਿਵੇਂ ਉਸ ਕੂਰੀਅਰ ਵਾਲੇ ਨੇ ਦਿਖਾਇਆ।
ਸ਼ਾਇਦ ਅਸਲੀ ਤਿਉਹਾਰ ਇਹੀ ਹੈ, ਦੂਜੇ ਦੇ ਦਰਦ ਨੂੰ ਮਹਿਸੂਸ ਕਰਨਾ।
ਤੇ ਬਿਨਾਂ ਕਿਸੇ ਰਿਸ਼ਤੇ ਦੇ ਵੀ ਕੁਝ ਚੰਗਾ ਕਰਨਾ। ਸ਼ਾਇਦ ਇਹੀ ਸਭ ਤੋਂ ਵੱਡਾ ਸਬਕ ਹੈ ਇਸ ਕਹਾਣੀ ਦਾ।
ਬਿਲਕੁਲ ਸਹੀ।
ਤਾਂ ਇਹ ਜਿਹੜਾ ਅੰਤਿਕਾ ਹੈ, ਇਹ ਦਰਸ਼ਕਾਂ ਨੂੰ ਕਈ ਲੈਵਲ ਤੇ ਜੋੜਨ ਦੀ ਇੱਕ ਕੋਸ਼ਿਸ਼ ਹੈ। ਕਿਵੇਂ ਲੱਗੀ ਅੱਜ ਦੀ ਇਹ ਦਿਲਚਸਪ ਕਹਾਣੀ? ਜੇ ਪਸੰਦ ਆਈ ਹੋਵੇ ਤਾਂ ਜ਼ਰੂਰ ਆਪਣੇ ਯਾਰ, ਦੋਸਤ, ਭੈਣ ਭਰਾ ਅਤੇ ਰਿਸ਼ਤੇਦਾਰਾਂ ਨਾਲ ਇਹ ਵੀਡੀਓ ਦਾ ਲਿੰਕ ਸਾਂਝਾ ਕਰੋ। ਸਾਡਾ YouTube channel Kahani Charcha T V ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਕਰਨਾ ਨਾ ਭੁੱਲਣਾ।